ਦਿੱਲੀ ਦੀ ਧਰਤੀ ਤੇ ਬੀਜੇਪੀ ਵਾਲੇ ਦਿੱਲੀ ਦੀ ਧਰਤੀ ਤੇ ਗੁੰਡਾਗਰਦੀ ਕਰ ਰਹੇ ਆ।
ਉਹ ਕਹਿੰਦਾ ਫਾਈਲ ਹੀ ਨਾ ਕਿਸੇ ਦੀ ਇਹ ਕਹਿੰਦੇ ਫਾਈਲ ਹੀ ਨਹੀਂ ਆਵੇ ਜੀ ਕਿਸੇ ਦੇ।
ਸਾਡੇ ਗਜ਼ਟਿਡ ਅਫਸਰ ਜਿਹੜੇ ਪੁਲਿਸ ਅਫਸਰ, ਉਹਨਾਂ ਦੀ ਤੌਹੀਨ ਕਰਦੇ ਆ।
ਇਹਨਾਂ ਦਾ ਕਹਿਣ ਦਾ ਮਤਲਬ ਕਿ ਵਾਰਡ ਨੰਬਰ ਬਾਰਾਂ 'ਚ ਕਿਸੇ ਹੋਰ ਦੀ ਫਾਈਲ ਹੀ ਨਾ ਰਵੇ ਜੀ।
ਪਤਾ ਕੀ ਆ? ਉਹਨਾਂ ਨੂੰ ਉਹਨਾਂ ਨੂੰ ਧੱਕੇ ਮਾਰ ਮਾਰ ਕੇ ਉਹ ਬਾਹਰ ਇੱਕੋ ਹੀ ਰਹਿਣੀ ਆ, ਇੱਕੋ ਹੀ ਰਹਿਣੀ ਆ, ਇੱਕੋ ਹੀ ਰਹਿਣੀ ਆ ਉੱਥੇ।
ਵਾਰਡ ਨੰਬਰ ਬਾਰਾਂ ਦੇ ਵਿੱਚ ਇੱਕ ਹੀ ਫਾਈਲ ਕਹਿੰਦੀ, ਸੱਤਾਧਰ ਪਾਰਟੀ ਕਹਿੰਦੀ ਆ ਕਿ ਇੱਕ ਹੀ ਫਾਈਲ ਰਵੇ, ਇੱਕ ਹੀ ਫਾਈਲ ਰਵੇ ਜੀ। ਹੋਰ ਕਿਸੇ ਦੀ ਵਾਰਡ ਨੰਬਰ ਬਾਰਾਂ ਵਾਲੇ ਕਹਿੰਦੇ ਆ ਕਿ ਕੋਈ ਫਾਈਲ ਰਵੇ।
ਤੁਸੀਂ ਕਾਗਜ਼ ਨਹੀਂ ਲਾਓ।
ਵਾਰਡ ਨੰਬਰ ਬਾਰਾਂ ਦੇ ਵੇਖੋ, ਇੱਕੋ ਫਾਈਲ ਰੱਖਣੀ ਆ,
ਬਾਹਰ ਇੱਕ ਐਮਐਲਏ ਬਣ ਇੱਕ ਐਮਐਲਏ ਬਣ ਗਿਆ ਨਾ।
ਹੋਰ ਨਾ ਕੋਈ ਫਾਈਲ ਰਵੇ।
ਸ਼ਰੀਫ ਬੰਦੇ ਨੂੰ ਵਹਿਮ ਭਜਾ ਹੀ ਦਊਗਾ ਸ਼ਹਿਰ ਚੋਂ।
ਵਾਰਡ ਨੰਬਰ ਵਾਰਡ ਨੰਬਰ ਬਾਰਾਂ ਚ ਕਹਿੰਦੇ ਫਾਈਲ ਹੀ ਇੱਕ ਰੱਖਣੀ ਆ।
ਜੇ ਐਮਐਲਏ ਬਣ ਗਿਆ ਨਾ, ਇਹ ਬੰਦਿਆਂ ਨੂੰ ਭਜਾ ਹੀ ਦਊਗਾ।
ਵਾਰਡ ਨੰਬਰ ਬਾਰਾਂ ਦੇ ਵਿੱਚ ਕਹਿੰਦੇ ਇੱਕ ਹੀ ਫਾਈਲ ਰੱਖਣੀ ਆ, ਹੋਰ ਕੋਈ ਨਹੀਂ ਰੱਖਣੀ।
ਇਹ ਸ਼ਹਿਰ ਦੇ ਵਿੱਚ ਨਹੀਂ ਰਹਿਣ ਦਊਗਾ।
ਲੱਗੇ ਸਮਝ? ਵਾਰਡ ਨੰਬਰ ਬਾਰਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਸਿਰਫ ਇੱਕੋ ਹੀ ਫਾਈਲ ਰਹੂਗੀ ਜੀ, ਹੋਰ ਕੋਈ ਫਾਈਲ ਨਹੀਂ ਰਹੂਗੀ। ਇਹ ਇਹ ਲੋਕਤੰਤਰ ਦੀਆਂ ਧੱਜੀਆਂ ਨੇ, ਲੋਕਤੰਤਰ ਦੀਆਂ।
ਇਹ ਸਵੇਰ ਤੋਂ ਹੀ ਲੈ ਕੇ ਹੁਣ ਤੱਕ ਇਹ ਪੀੜ੍ਹੀ ਪਿੱਛੇ ਭਾਜੀ, ਇਹ ਬੰਦੇ ਨੂੰ, ਉਮੀਦਵਾਰ ਨੂੰ ਕਹਿੰਦੇ ਤੈਨੂੰ ਅੰਦਰ ਹੀ ਨਹੀਂ ਜਾਣ ਦੇਣਾ ਜੀ।
ਠੀਕ ਹੈ ਲੱਗੇ
ਇਹ ਅਮਰ ਖਾਨ ਤੇ ਉੱਥੇ ਉੱਥੇ ਸੱਤਾਧਾਰੀ ਪਾਰਟੀ ਦੇ ਬੰਦੇ ਬਿਠਾ ਕੇ ਬੈਠੇ ਆ ਜੀ।
ਮੇਰਾ ਕਹਿਣ ਦਾ ਭਾਵ ਮੇਰਾ ਮੇਰਾ ਇਹ ਇਹ ਵੇਖੋ ਜੀ, ਲੋਕਤੰਤਰ ਦੀਆਂ ਧੱਜੀਆਂ, ਲੋਕਤੰਤਰ ਦੀਆਂ ਧੱਜੀਆਂ।
ਵੇਖੋ, ਲੋਕਤੰਤਰ ਹੀ ਨੱਚੇ ਮੈਂ ਕਹਿੰਦੇ ਜੇ ਐਮਐਲਏ ਬਣ ਗਿਆ, ਲੋਕਾਂ ਇਹਨੂੰ
ਕਹਿੰਦੇ ਬਾਰਾਂ ਨੰਬਰ ਤੇ ਉਮੀਦਵਾਰ ਇੱਕ ਹੀ ਰਹਿਣਾ, ਬਾਰਾਂ ਨੰਬਰ ਤੇ ਉਮੀਦਵਾਰ ਇੱਕ ਰਹਿਣਾ।
ਜੇ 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 ਲੋਕ ਜੇ ਬਚਾਉਣਾ ਵਾ।
ਉਮੀਦਵਾਰ ਬਾਰਾਂ ਨੰਬਰ ਤੇ ਕਹਿੰਦੇ ਉਮੀਦਵਾਰ ਸੱਤਾਧਰ ਦੀ ਪਾਰਟੀ ਦਾ ਹੀ ਰਹੂਗਾ, ਹੋਰ ਕੋਈ ਨਹੀਂ ਰਹੂਗਾ, ਹੋਰ ਕੋਈ ਨਹੀਂ ਰਹੂਗਾ। ਸਾਡੀ ਸਾਡੀ ਪਾਰਟੀ ਹਮੇਸ਼ਾ ਹੀ ਲੋਕਤੰਤਰ ਪ੍ਰਣਾਲੀ ਦੇ ਤਹਿਤ ਚੱਲਦੀ ਆ ਰਹੀ ਹੈ। ਇਹਨਾਂ ਲੋਕਾਂ ਨੂੰ ਡਰ ਸਤਾ ਰਿਹਾ ਹੁਣ।
ਚਲੋ ਆ ਜਾ ਭਾਜੀ।
ਜਿਹਨੂੰ ਅੱਜ ਸਪੀਡ।
ਭਰੋਆ ਸਾਹਿਬ, ਕੀ ਗੱਲਬਾਤ ਹੋਈ ਜਿਹੜਾ ਅੰਦਰ ਹੰਗਾਮਾ ਆਇਆ, ਕੀ ਗੱਲਬਾਤ ਹੈ?
ਵੀਰ ਜੀ, ਜਿਹੜਾ ਇੱਕ ਹਰਜੀਤ ਸਿੰਘ ਸੰਧੂ ਆ ਨਾ, ਜ਼ਿਲ੍ਹਾ ਪ੍ਰਧਾਨ ਭਾਜਪਾ ਦਾ, ਉਹ ਸਵੇਰ ਦਾ ਹੀ ਸਾਢੇ ਨੌਂ ਵਜੇ ਦਾ ਨਾ ਜੀ, ਉਹ ਸਾਢੇ ਨੌਂ ਵਜੇ ਦਾ ਆਪਣੇ ਨਾਲ ਪੰਤਾਲੀ ਪੰਜਾਹ ਆਦਮੀ ਲੈ ਕੇ ਤੇ ਅੰਦਰ ਇੱਥੇ ਆ ਕੇ ਪਤਾ ਨਹੀਂ ਕਿਹੜੀ ਦਖਲਅੰਦਾਜ਼ੀ ਕਰਨ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਸਾਡੀ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੀ ਪਾਰਟੀ ਹੈ, ਤੁਹਾਨੂੰ ਪਤਾ ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਕੋਈ ਪੇਪਰ ਰਿਜੈਕਟ ਹੋਇਆ ਅਜੇ ਤੱਕ? ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਕੋਈ ਕਿਸੇ ਨੂੰ ਫਾਈਲ ਪਾੜੀ ਹੋਵੇ ਕਿਸੇ ਦੀ, ਕਿਸੇ ਦਾ ਕੁਛ ਹੋਇਆ, ਕੋਈ ਗੱਲ ਨਹੀਂ ਆ। ਇਹ ਹੁਣ ਜਾਣ ਕੇ ਧੱਕਾ ਕਰਕੇ ਫਾਈਲਾਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਪੇਪਰ ਕੱਲ ਘੱਟ ਸੀ, ਉਹ ਧੱਕੇ ਨਾਲ ਪੇਪਰ ਵਿੱਚ ਲਾਉਣੇ ਚਾਹੁੰਦੇ ਸੀ ਅੱਜ, ਕਿਉਂਕਿ ਸਾਡਾ ਕੋਈ ਐਮਐਲਏ ਇੱਥੇ ਮੌਜੂਦ ਨਹੀਂ ਸੀ, ਕੋਈ ਮੰਤਰੀ ਸਾਹਿਬ ਮੌਜੂਦ ਨਹੀਂ ਸੀ।
ਅੱਛਾ ਜੀ।
ਧੱਕੇ ਨਾਲ ਫਾਈਲਾਂ ਜਿਹੜੀਆਂ ਵਿੱਚ ਲਾਉਣ ਲਾਉਂਦੇ ਸੀ, ਪ੍ਰਸ਼ਾਸਨ ਨੇ ਉਸ ਗੱਲ ਤੋਂ ਮਨਾ ਕਰਤਾ ਵੀ ਜਿਹੜੇ ਕਾਗਜ਼ ਧੱਕੇ ਨਾਲ ਹੀ ਜਿਹੜੀਆਂ ਫਾਈਲਾਂ ਤੁਸੀਂ ਹੱਦੀਆਂ ਉਹ ਅਸੀਂ ਨਹੀਂ ਲਾਉਣ ਦੇਣੀਆਂ। ਦੁ- ਦੁਬਾਰਾ ਸ- ਉਹ ਫਾਈਲ ਕੱਢ ਕੇ ਨਵੀਂ ਫਾਈਲ ਵਿੱਚ ਸਬਮਿਟ ਕਰਨੀ ਚਾਹੁੰਦੇ ਸੀ, ਰਿਪਲੇਸ ਕਰਨੀ ਚਾਹੁੰਦੇ ਸੀ, ਤੇ ਉਹ ਪ੍ਰਸ਼ਾਸਨ ਨੇ ਨਹੀਂ ਕੀਤੀ।
ਰਿਪਲੇਸ ਕਰਨਾ ਜੋ
ਤੇ ਫਿਰ ਇਹਨਾਂ ਨੇ ਆਪਣੇ ਚਾਲੀ ਪੰਜਾਹ ਜਿਹੜੇ ਵਰਕਰ ਲਿਆ ਕੇ ਤੇ ਇੱਥੇ ਗੁੰਡਾਗਰਦੀ ਕੀਤੀ, ਦੱਬ ਕੇ ਨਾਅਰੇਬਾਜ਼ੀ, ਜੋ ਵੀ ਮੈਂ ਕਹਿ ਸਕਦਾ ਵੀ ਅਹ ਦਿੱਲੀ ਵਾਲੇ ਹੱਦ ਬੰਨੇ ਨਾਲ ਟਪਾ ਦਿੱਤੇ ਇੱਥੇ।
ਮਤਲਬ ਇਹ ਕਿਸ ਚੀਜ਼ ਦੀ ਬੁਖਲਾਹਟ ਲੱਗਦੀ ਭਾਜਪਾ ਨੂੰ, ਕਿਸ ਚੀਜ਼?
ਇਹਨਾਂ ਨੂੰ ਇਹ ਪਤਾ ਵਾ ਵੀ ਸਾਨੂੰ ਵੋਟ ਕੋਈ ਨਹੀਂ ਪੈਣੀ, ਲੋਕ ਜਿਹੜੇ ਪੰਜਾਬ ਦੇ ਆ ਉਹ ਭਾਜਪਾ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਇਸ ਕਰਕੇ ਤੇ ਖਾਸ ਕਰਕੇ ਮੈਂ ਹੁਣ ਕਿਸੇ ਦੀ ਸ਼ਾਨ ਦੇ ਖਿਲਾਫ ਗੱਲ ਨਹੀਂ ਕਰਨੀ। ਵੇਖੋ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਪਾਰਟੀ ਨੂੰ ਚੰਗਾ ਬਣਾਉਣ ਲਈ ਆਪਣੇ ਆਪ ਨੂੰ ਚੰਗਾ ਬਣਨਾ ਪੈਂਦਾ। ਤੇ ਮੈਂ ਤੇ ਆਪਣੇ ਹਰਜੀਤ ਵੀਰ ਪ੍ਰਧਾਨ ਨੂੰ ਇਹ ਬੇਨਤੀ ਕਰੂੰਗਾ ਵੀ ਆਪਾਂ ਬਦਮਾਸ਼ੀ ਵਾਲਾ ਕੰਮ ਛੱਡ ਕੇ ਤੇ ਲੀਡਰੀ ਵਾਲੇ ਕੰਮ ਚ ਆਈਏ ਤੇ ਆਪਾਂ ਲੋਕਾਂ ਦਾ ਸਹਿਯੋਗ ਲਈਏ, ਲੋਕਾਂ ਨੂੰ ਸਹਿਯੋਗ ਦਈਏ, ਨਾ ਕਿ ਆਪਾਂ ਇਹ ਕਰੀਏ ਵੀ ਅੱਜ ਹਰਜੀਤ ਇੱਧਰ ਦੀ ਲੰਘ ਗਿਆ, ਹੁਣ ਇੱਧਰ ਦੀ ਮਗਰੋਂ ਕੋਈ ਲੰਘੇ ਹੀ ਨਾ। ਇਹ ਜ਼ਿੰਦਗੀ 'ਚ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਨਹੀਂ ਹੋਣਾ, ਨਾ ਕਿਸੇ ਨੇ ਇਹਨੂੰ ਮਨਜ਼ੂਰ ਕਰਨਾ ਇਹ ਗੱਲ ਨੂੰ।
ਬਾਰਾਂ ਨੰਬਰ ਵਾਰਡ 'ਚ ਐਸਾ ਕੀ ਖਾਸ ਆ ਵੀ ਇੰਨੀ ਤਕਰਾਰ ਤੁਹਾਡੀ ਹੋਈ?
ਕਿਉਂਕਿ ਉੱਥੇ ਬਾਰਾਂ ਨੰਬਰ ਵਾਰਡ ਦੇ ਵਿੱਚ ਕਿਸੇ ਵੀ ਪਾਰਟੀ ਦਾ ਕੋਈ ਕੈਂਡੀਡੇਟ ਹੈ ਨਹੀਂਗਾ, ਕਿਸੇ ਵੀ ਪਾਰਟੀ ਦਾ ਕੋਈ ਕੈਂਡੀਡੇਟ ਨਹੀਂ ਹੈਗਾ, ਕਿਉਂਕਿ ਸਰਬਰਿੰਦਰ ਸਿੰਘ ਭਰੋਵਾਲ ਨੇ ਇੰਨੀ ਨਿਸ਼ਕਾਮ ਸੇਵਾ ਕੀਤੀ ਲੋਕਾਂ ਦੀ, ਇੰਨਾ ਪਿਆਰ ਆ ਲੋਕਾਂ ਨਾਲ, ਸਾਡਾ ਇੱਕ ਪਰਿਵਾਰ ਆ ਸਾਰਾ।
ਅੱਛਾ ਜੀ।
ਮੇਰੇ ਬੈਨਰ ਬਣੇ ਆ, ਉੱਤੇ ਵੀ ਲਿਖਿਆ ਤੁਹਾਡਾ ਪਿਆਰ ਮੇਰੀ ਤਾਕਤ। ਮੇਰਾ ਇੰਨਾ ਪਿਆਰ ਆ, ਅਸੀਂ ਪਰਿਵਾਰ ਵਾਂਗੂ ਵਿਚਰਦੇ ਆ। ਇਹਨਾਂ ਨੇ ਇੱਕ ਬਾਹਰੀ ਬੰਦਾ ਲਿਆ ਕੇ ਉੱਥੇ ਤੇ ਉਹਨੂੰ ਟਿਕਟ ਦੇ ਕੇ ਇਹਦੇ ਜਾਣ ਕੇ ਉੱਥੇ ਵੀ ਹੱਲਾ ਗੁੱਲਾ ਕਰਨੇ ਚਾਹੁੰਦੇ ਸੀ। ਜਿਹੜੀ ਸਾਡੀ ਜਿਹੜੀ ਆਪਸ ਵਿੱਚ ਭਾਈਚਾਰਕ ਸਾਂਝ ਆ, ਉਹਨੂੰ ਵੀ ਇਹ ਕਿਤੇ ਨਾ ਕਿਤੇ ਤੋੜਨਾ ਚਾਹੁੰਦੇ ਆ। ਮੈਂ ਗੱਲ ਕਰਨ ਲੱਗਾ ਗਰੇਜ਼ ਨਹੀਂ ਕਰੂੰਗਾ, ਕਿਤੇ ਨਾ ਕਿਤੇ ਉਹਨੂੰ ਵੀ ਠੇਸ ਪਹੁੰਚਾਉਣੀ ਚਾਹੁੰਦੇ ਸੀ। ਤੇ ਇਸ ਕਰਕੇ ਇਹਨਾਂ ਨੂੰ ਹੀ ਜਾ ਕੇ ਵੀ ਇਸ ਵਾਰਡ ਦੇ ਵਿੱਚ ਤੇ ਸਾਡਾ ਨਾਂ ਨਿਸ਼ਾਨ ਹੀ ਨਹੀਂਗਾ, ਇਸ ਕਰਕੇ ਇਹਨਾਂ ਨੇ ਉੱਥੇ ਆਣ ਕੇ ਸਪੈਸ਼ਲੀ ਉਸ ਵਾਰਡ ਦਾ ਇਹਨਾਂ ਨੇ ਮੁੱਦਾ ਉਠਾਇਆ।
ਬੀਜੇਪੀ ਲੀਡਰਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਜਿਹੜੀਆਂ ਫਾਈਲਾਂ ਰੱਦ ਕੀਤੀਆਂ ਜਾਣਗੀਆਂ।
ਵੇਖੋ ਜੀ, ਜੇ ਕੋਈ ਬੰਦਾ ਆਪਣੀ ਘਰ ਦਾ ਨਕਸ਼ਾ ਪਾਸ ਨਹੀਂ ਕਰਾਊਗਾ, ਠੀਕ ਹੈ ਨਾ ਜੀ, ਤੇ ਝੂਠਾ ਐਫੀਡੇਵਿਟ ਦੇ ਦੂਗਾ ਵੀ ਮੇਰੇ ਨਕਸ਼ੇ ਪਾਸ ਹੈ, ਮੈਂ ਕਮੇਟੀ ਦਾ ਕੋਈ ਦੇਣਦਾਰ ਨਹੀਂ ਆ, ਉਹਦੇ ਵਿੱਚ ਮੈਂ ਕੀ ਕਰ ਸਕਦਾ ਜੀ? ਉਹ ਤਾਂ ਫਿਰ ਸਰਕਾਰ ਨੇ ਵੇਖਣਾ ਵੀ ਜੇ ਇਹਦੀਆਂ ਦੇਣਦਾਰੀਆਂ ਰਹਿੰਦੀਆਂ ਤੇ ਇਹਨੇ ਝੂਠਾ ਐਫੀਡੇਵਿਟ ਦਿੱਤਾ ਤੇ ਉਹਦਾ ਤੇ ਕੁਦਰਤੀ ਗੱਲ ਆ, ਉਹਦੀ ਫਾਈਲ ਰਿਜੈਕਟ ਹੋਊਗੀ। ਮੈਂ ਕਹਿੰਦਾ ਸਗੋਂ ਉਲਟਾ ਉੱਤੇ ਪਰਚਾ ਵੀ ਦਰਜ ਹੋਣਾ ਚਾਹੀਦਾ।
ਅੱਜ ਦੀ ਇਹ ਹੰਗਾਮੇ ਤੋਂ ਬਾਅਦ ਮਤਲਬ ਤੁਸੀਂ ਵਾਰਡ 'ਚ ਵੀ ਵਿਚਰਨਾ ਵਾ, ਇਹਨਾਂ ਨੇ ਵੀ ਵਿਚਰਨਾ ਵਾ, ਤੁਹਾਨੂੰ ਨਹੀਂ ਮਤਲਬ ਤੁਸੀਂ ਇਹ ਇਹਦੀ ਸ਼ਿਕਾਇਤ ਕਿਸੇ ਉੱਚ ਅਧਿਕਾਰੀਆਂ ਨੂੰ ਕਰੋਗੇ?
ਵੇਖੋ, ਮੈਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਪੈਂਦਾ ਹੀ ਨਹੀਂ, ਮੈਂ ਬੜਾ ਬਰੋਡ ਮਾਈਂਡਡ ਬੰਦਾ ਵਾਂ। ਮੈਂ ਜਿਹੜਾ ਬੰਦਾ ਖਲੋਤਾ ਉਹ ਉਹਨੂੰ ਮੈਂ ਕੋਈ ਸਮਝਦਾ ਨਹੀਂ, ਨਾ ਮੈਨੂੰ ਕਦੇ ਵੇਖਿਆ, ਨਾ ਮੈਂ ਉਹ ਮੇਰੇ ਲੈਵਲ ਦਾ, ਜਿਹੜਾ ਮੇਰੇ ਲੈਵਲ ਦਾ ਹੀ ਹੈ ਨਹੀਂ ਆ, ਉਹਦੇ ਵਾਸਤੇ ਮੈਂ ਐਵੇਂ ਕੋਈ ਜਦੋਜਹਿਦ ਕਰਾਂ। ਮੈਂ ਤਾਂ ਕਹਿੰਦਾ ਇਲੈਕਸ਼ਨ ਹੋ ਜੇ ਸਗੋਂ ਮੇਰੀ ਉਹਦੇ ਨਾਲ, ਉਹਨੂੰ ਬਾਰਾਂ ਵੋਟਾਂ ਪੈਣੀਆਂ ਬਾਰਾਂ ਨੰਬਰ ਵਾਰਡ 'ਚੋਂ ਤੇ ਮੈਨੂੰ ਬਾਰਾਂ ਸੌ ਪੈਣੀ ਸੀ, ਇਹ ਕਰਕੇ ਮੈਂ ਤੇ ਉਹਦੇ ਨਾਲ ਕੋਈ ਗੱਲ ਹੀ ਨਹੀਂ, ਮੇਰਾ ਉਹਦਾ ਕੋਈ ਲੈਵਲ ਨਹੀਂ ਹੈਗਾ।
ਆਪਣੇ ਵੋਟਰਾਂ ਸਪੋਰਟਰਾਂ ਨੂੰ ਕਿਹੜੀ ਉਹ ਅਪੀਲ ਕਰਨੀ ਚਾਹੋ? ਕੀ?
ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹੋ ਅਪੀਲ ਕਰੂੰਗਾ, ਜਿਵੇਂ ਤੁਸੀਂ ਮੈਨੂੰ ਪਿਆਰ ਕਰਦੇ ਰਹੇ ਜੇ, ਕਰਦੇ ਜੇ, ਮੈਂ ਤੁਹਾਡਾ ਰਿਣੀ ਆ, ਮੇਰਾ ਸਿਰ ਸਦਾ ਹੀ ਤੁਹਾਡੇ ਕਰਮਾਂ 'ਚ ਕਦਮਾਂ 'ਚ ਝੁਕਦਾ ਰਹੂਗਾ ਤੇ ਮੈਂ ਜਿੰਨਾ ਚਿਰ ਮੇਰੇ 'ਚ ਆਪਣੇ ਸਰੀਰ 'ਚ ਤਾਕਤ ਹੈਗੀ ਆ, ਮੈਂ ਤਨਦੇਹੀ ਨਾਲ ਨਿਸ਼ਕਾਮ ਸੇਵਾ ਕਰਦਾ ਰਹੂੰਗਾ।
ਸਾਡੇ ਸਾਹਮਣੇ ਹੀ ਹੈ ਜੀ, ਪਰਸੋਂ ਰੋਜ਼ ਤੋਂ ਸੱਤਾਧਰ ਪਾਰਟੀ ਲੋਕਤੰਤਰ ਦੀਆਂ ਪੂਰੀਆਂ ਧੱਜੀਆਂ ਉਡਾਉਂਦੀ। ਪਹਿਲੋਂ ਇਹਨਾਂ ਨੇ ਫਾਈਲਾਂ ਪੜਵਾਈਆਂ। ਜੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਆਪਣੀ ਸੂਝ-ਬੂਝ ਤੋਂ ਕੰਮ ਲੈਂਦਿਆਂ, ਮੇਰੇ ਕੋਲ ਯੋਗ ਸ਼ਬਦ ਨਹੀਂ ਕਿ ਜਿੱਦਾਂ ਪਰਸੋਂ ਦੇ ਰੋਜ਼ ਤੋਂ ਕਿ ਪੂਰੇ TarnTaran ਸ਼ਹਿਰ ਨਿਵਾਸੀਆਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਹੜੇ ਪੂਰਾ ਸਹਿਯੋਗ ਦੇ ਰਹੇ ਨੇ ਇਸ ਨਗਰ ਕੌਂਸਲ ਦੀ ਇਲੈਕਸ਼ਨ ਦੇ ਵਿੱਚ, ਤੇ ਸੱਤਾਧਰ ਦੀ ਪਾਰਟੀ ਨੂੰ ਪੂਰਾ ਡਰ ਸਤਾਉਣ ਲੱਗ ਪਿਆ। ਤੇ ਅੱਜ ਪਹਿਲੋਂ ਦੋ ਦਿਨ ਰੱਜ ਕੇ ਇਹਨਾਂ ਬਦਮਾਸ਼ੀ ਕੀਤੀ। ਅਸੀਂ ਪੂਰੇ ਜ਼ੋਰ ਦੇ ਨਾਲ ਲੋਕਤੰਤਰ ਦੀ ਆਵਾਜ਼ ਨੂੰ ਬਾਹਰ ਰੱਖਣ ਵਾਸਤੇ ਪੱਚੀ ਦੇ ਪੱਚੀ ਨਾਮਜ਼ਦ ਜਿਹੜੇ ਦਾਖਲ ਕਰਵਾਏ। ਜਦੋਂ ਉੱਥੇ ਆਮ ਆਦਮੀ ਪਾਰਟੀ ਦੇ ਸੰਬੰਧਿਤ ਆਗੂਆਂ ਦਾ ਜ਼ੋਰ ਨਹੀਂ ਚੱਲਿਆ, ਤੇ ਅੱਜ ਤੁਸੀਂ ਆਪ ਦੇਖੋ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਾਂ ਦੇ ਅਨੁਸਾਰ ਅੱਜ ਦਾ ਦਿਨ ਸਿਕਿਉਰਿਟੀ ਵਾਸਤੇ ਹੁੰਦਾ ਜੀ।
ਤੇ ਸਿਕਿਉਰਿਟੀ ਦੇ ਆਧਾਰ ਦੇ ਉੱਤੇ ਦੋ ਵਾਰੀ ਉਮੀਦਵਾਰ ਨੂੰ ਸੁਣਿਆ ਜਾਂਦਾ ਤੇ ਉਹਨੂੰ ਸੈਟੀਸਫਾਈਡ ਕੀਤਾ ਜਾਂਦਾ ਜੀ। ਤੇ ਜੇ ਇਹਨਾਂ ਉਮੀਦਵਾਰਾਂ ਨੂੰ ਸੁਣਨੀ ਨਹੀਂ ਆ ਤੇ ਚੁੱਪ ਕਰਕੇ ਲਿਸਟ ਬਾਹਰ ਲਾ ਦੇਣ, ਫਿਰ ਇਹਨਾਂ ਨੂੰ ਅੱਜ ਦਾ ਦਿਨ ਰੱਖਣ ਦੀ ਕੀ ਲੋੜ ਸੀ? ਤੇ ਤੁਹਾਡੇ ਸਾਹਮਣੇ ਆ ਪੂਰੇ ਸੱਤਾਧਰ ਦੇ ਬੰਦਿਆਂ ਨੇ ਪੂਰੀ ਰੱਜ ਕੇ ਬਦਮਾਸ਼ੀ ਕੀਤੀ, ਪੂਰਾ ਪ੍ਰਸ਼ਾਸਨ ਨੇ ਵੀ ਉਹਨਾਂ ਦਾ ਸਾਥ ਦਿੱਤਾ, ਪੂਰਾ ਮੂਕ ਦਰਸ਼ਨ ਹੋ ਕੇ ਉਹਨਾਂ ਵੱਲੋਂ ਕੋਈ ਕਸਰ ਨਹੀਂ ਸੀ ਹੈਗੀ ਕਿ ਜਿੰਨਾ ਵੀ ਸੱਤਾਧਰ ਦੇ ਆਦਮੀਆਂ ਨੂੰ ਜਿੰਨਾ ਵੀ ਪ੍ਰੈਜ਼ੈਂਟ ਕੀਤਾ ਜਾਵੇ ਅਸੀਂ ਓਨਾ ਵੀ ਕਰੀਏ। ਤਾਂ ਤੁਹਾਡੇ ਸਾਹਮਣੇ ਆ ਬਾਰਾਂ ਨੰਬਰ ਵਾਰਡ ਦੇ ਵਿੱਚ ਤੁਸੀਂ ਆਪ ਲਿਸਟ ਵੇਖ ਲਿਓ ਕਿ ਤੁਹਾਨੂੰ ਕੋਈ ਹੋਰ ਦੂਜਾ ਉਮੀਦਵਾਰ ਨਹੀਂ ਦਿਖੂਗਾ, ਸਿਰਫ ਇੱਕ ਹੀ ਸੱਤਾਧਰ ਪਾਰਟੀ ਦਾ ਉਮੀਦਵਾਰ ਦਿਖੂਗਾ।
ਕਿ ਫਾਈਲ ਕੰਪਲੀਟ ਨਹੀਂ ਸੀ ਇਹਨਾਂ ਦੀ? ਫਾਈਲ ਕੰਪਲੀਟ ਨਹੀਂ ਸੀ।
ਫਾਈਲ ਪੂਰੀ ਪ੍ਰੋਪਰ ਕੰਪਲੀਟ ਸੀ ਜੀ, ਸਿਕਿਉਰਿਟੀ ਦੇ
ਉਹ ਕਹਿੰਦੇ ਵੀ ਫਾਈਲ ਰਿਪਲੇਸ ਕਰਨ ਦੀ ਕੋਸ਼ਿਸ਼ ਕਰਨ ਦੇ ਹੀ ਅੰਦਰ ਵੀ ਤੁਸੀਂ ਫਾਈਲ ਰਿਪਲੇਸ ਕਰਨ ਦੀ ਕੋਸ਼ਿਸ਼।
ਕੋਈ। ਵੇਖੋ ਜੀ, ਇਹ ਤਾਂ ਸੱਤਾਧਰ ਦੇ ਬੰਦਿਆਂ ਨੂੰ ਕੋਈ ਬਹਾਨਾ ਚਾਹੀਦਾ ਜੀ। ਉਮੀਦਵਾਰ ਸਵੇਰ ਤੋਂ ਹੀ ਹੁਣ ਤੱਕ ਖੜਾ ਤੇ ਉਹ ਬਾਰਾਂ ਨੰਬਰ ਦੇ ਉਮੀਦਵਾਰ ਨੂੰ ਅੰਦਰ ਹੀ ਨਹੀਂ ਨਿਕਲਣ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਟਾਈਮ ਤਿੰਨ ਵੱਜਣ ਤੇ ਬਾਅਦ ਚ ਅਸੀਂ ਲਿਸਟ ਜਿਹੜੀ ਆ ਉਹ ਪ੍ਰੋਪਰ ਦੱਸ ਦਈਏ ਕਿ ਆਹ ਕਾਗਜ਼ ਰਿਜੈਕਟ ਹੋ ਗਏ ਨੇ। ਤੇ ਮੈਂ ਤੇ ਇਹਨਾਂ ਨੂੰ ਬੇਨਤੀ ਕਰਦਾ, ਫਿਰ ਅੱਜ ਦਾ ਦਿਨ ਰੱਖਣ ਦੀ ਕੋਈ ਲੋੜ ਨਹੀਂ ਸੀ, ਮਜੇ ਨਾਲ ਹੁਣੇ ਲਿਸਟ ਬਾਹਰ ਲਾਓ। ਕਿਉਂ ਤੁਸੀਂ ਲੋਕਾਂ ਨੂੰ ਵੀ ਜਿਹੜਾ ਪਰੇਸ਼ਾਨ ਕਰ ਰਹੇ ਹੋ? ਕਿਉਂਕਿ ਇਹਨਾਂ ਲੋਕਾਂ ਨੂੰ ਡਰ ਸਤਾ ਰਿਹਾ ਹੋਣਾ ਕਿ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਕਰ ਰਹੇ ਨੇ, ਕਿ ਜਿਹਦੇ ਮੋਢਿਆਂ 'ਚ ਜਾਨ ਹੁੰਦੀ ਉਹ ਕਦੀ ਨਹੀਂ ਇਸ ਚੱਕਰ 'ਚ ਪੈਂਦਾ। ਉਹ ਕਹਿੰਦਾ ਇਲੈਕਸ਼ਨ ਲੜੋ ਜੀ, ਕਿ ਜਿਹਨੂੰ ਲੋਕ ਚੁਣਨਗੇ ਕਿ ਅਸੀਂ ਉਹਨਾਂ ਨੂੰ ਸਿਰ ਮੱਥੇ ਜਿਹੜਾ ਮੰਨਾਂਗੇ। ਇੱਥੇ ਇਹਨਾਂ ਨੂੰ ਸੱਤਾਧਰ ਦੀ ਪਾਰਟੀ ਨੂੰ ਸਿਰਫ ਇਹੋ ਹੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਆ ਉਹ ਕਾਗਜ਼ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਰਿਜੈਕਟ ਕਰਾਏ ਜਾਣ ਤੇ ਜੋ ਪਿਛਲੇ ਸਮੇਂ 'ਚ ਕਰਦੇ ਆ ਰਹੇ ਉਹ ਚੀਜ਼ਾਂ ਹੁਣ ਕਰਨ ਦੇ ਚੱਕਰ।
ਸਰ ਇਹ ਸਰ ਇਹ ਜਿਹੜੀ ਪ੍ਰੋਬਲਮ ਆ ਸਿਰਫ ਵਾਰਡ ਨੰਬਰ ਬਾਰਾਂ 'ਚ ਹੀ ਆ ਰਹੀ ਹੈ ਕਿ ਹੋਰ ਵੀ ਕਿਸੇ ਉਮੀਦਵਾਰ ਨੂੰ ਆ ਰਹੀ ਹੈ?
ਤੁਹਾਡੇ ਸਾਹਮਣੇ ਹੀ ਆ ਜੀ, ਬਹੁਤ ਕੁਝ ਹੋ ਰਿਹਾ ਜੀ ਅੰਦਰ, ਸਾਨੂੰ ਅੰਦਰ ਜਾਣ ਹੀ ਨਹੀਂ ਦਿੱਤਾ ਜਾ ਰਿਹਾ, ਸਾਡੇ ਉਮੀਦਵਾਰਾਂ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ ਜੀ,
ਬਾਰ-ਬਾਰ ਬਾਹਰ ਕੱਢ ਦਿੰਦੇ ਆ ਜੀ।
ਬਾਰ-ਬਾਰ ਜਿਹੜਾ ਬਾਹਰ ਕੱਢ ਦਿੱਤਾ ਜਾਂਦਾ ਜੀ।
ਕੈਂਡੀਡੇਟਾਂ ਨੂੰ ਕੰਪਲੈਕਸ ਤੋਂ ਬਾਹਰ ਕੱਢ ਦਿੱਤਾ ਗਿਆ ਹੈ, ਪ੍ਰਸ਼ਾਸਨ ਦਾ ਕੀ ਰਵੱਈਆ?
ਤੁਹਾਡੇ ਸਾਹਮਣੇ ਪ੍ਰਸ਼ਾਸਨ ਪੂਰਾ ਪ੍ਰੈਸ਼ਰ ਹੇਠ ਹੈ ਸੱਤਾਧਰ ਪਾਰਟੀ, ਜੋ ਸੱਤਾਧਰ ਪਾਰਟੀ ਕਹਿ ਰਹੀ ਹੈ ਪ੍ਰਸ਼ਾਸਨ ਪੂਰਾ ਉਹਨਾਂ ਦੀ ਗੱਲ ਸੁਣ ਰਿਹਾ, ਦੂਜੇ ਬੰਦੇ ਦੀ ਗੱਲ ਹੀ ਨਹੀਂ ਸੁਣਦਾ ਪਿਆ। ਕਿ ਸ਼ਰੇਆਮ ਜਿਹੜਾ ਲੋਕਤੰਤਰ ਦਾ ਘਾਣ ਕਰਨ ਨੂੰ ਆਮ ਆਦਮੀ ਪਾਰਟੀ ਜਿਹੜੀ ਕਸਰ ਨਹੀਂ ਛੱਡਣ ਡਈ। ਜਿੱਥੇ ਲੋਕ ਕਹਿੰਦੇ ਸਾਨੂੰ ਮੌਕਾ ਦਿਓ, ਅਸੀਂ ਲੋਕਤੰਤਰ ਦੀ ਬਹਾਲੀ ਕਰਾਂਗੇ, ਤੁਹਾਡੇ ਸਾਹਮਣੇ ਹੀ ਹੈ
ਪ੍ਰਧਾਨ ਜੀ, ਨਤੀਜਿਆਂ ਦਾ ਡਰ ਕਿਸ ਨੂੰ ਹੈ? ਬੀਜੇਪੀ ਨੂੰ, ਆਮ ਆਦਮੀ ਨੂੰ ਜਾਂ ਕਾਂਗਰਸ ਨੂੰ?
ਜੀ। ਤੁਹਾਡੇ ਸਾਹਮਣੇ ਨਤੀਜਿਆਂ ਦਾ ਡਰ ਤੇ ਆਮ ਆਦਮੀ ਪਾਰਟੀ ਨੂੰ ਆ ਜੀ, ਇਸੇ ਕਰਕੇ ਬੁਖਲਾਹਟ ਚ ਆ ਕੇ ਉਹ ਸਾਡੇ ਉਮੀਦਵਾਰਾਂ ਨੂੰ ਸੁਣਿਆ ਹੀ ਨਹੀਂ ਜਾ ਰਿਹਾ।
ਬੁਖਲਾਹਟ ਚ ਆ ਕੇ
ਰਿਟਰਨਿੰਗ ਭਾਰਤੀ ਜਨਤਾ ਪਾਰਟੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਇਹ ਲੋਕਾਂ ਦੁਆਰਾ ਚੁਣੀ ਜਾਣ ਵਾਲੀ।
ਜਨਤਾ ਦਾ
ਅਸੀਂ ਲੋਕਤੰਤਰ ਦੀ ਬਹਾਲੀ ਨੂੰ ਲੈ ਕੇ ਕਿ ਹੱਕ ਹੈ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਹਰੇਕ ਉਮੀਦਵਾਰ ਨੂੰ ਹੱਕ ਆ ਕਿ ਉਹ ਆਪਣੇ ਨੋਮੀਨੇਸ਼ਨ ਪੇਪਰ ਭਰੇ ਤੇ ਲੋਕ ਜਿਹਨੂੰ ਵੀ ਚੰਗਾ ਸਮਝਣਗੇ ਤੁਹਾਡੇ ਸਾਹਮਣੇ ਚੁਣ ਕੇ ਉਹ ਕਚਹਿਰੀ ਦੇ ਵਿੱਚ ਤੁਹਾਡੀ ਪੇਸ਼।
ਸਰ, ਵਿਰੋਧੀਆਂ ਦਾ ਕਹਿਣਾ ਹੈ ਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਵੀ ਆਧਾਰ ਨਹੀਂ ਹੈ।
ਤੁਹਾਡੇ ਸਾਹਮਣੇ ਜੀ ਇਹਨਾਂ ਸੱਤਾਧਰ ਦੇ ਲੋਕਾਂ ਨੂੰ ਕੌਣ ਸਮਝਾਵੇ?
ਕਰਾਰੀ ਹਾਰ ਸਾਰੇ।
ਪੰਜ ਪੰਜ ਪਰਸੈਂਟ ਤੋਂ ਉੱਨੀ ਪਰਸੈਂਟ ਐਮਪੀ ਇਲੈਕਸ਼ਨ ਦੇ ਵਿੱਚ ਵੋਟ ਸ਼ੇਅਰ ਗਿਆ ਭਾਜਪਾ ਦਾ ਜੀ। ਤਾਂ ਤੁਹਾਡੇ ਸਾਹਮਣੇ ਆ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਬਾਈ ਤੇਈ ਸਾਰੇ ਕੌਂਸਲਰ ਜਿੱਤੇ ਤੇ ਕੋਈ ਹਾਊਸ ਦੀ ਪ੍ਰਵਾਨਗੀ ਨਹੀਂ, ਧੱਕੇ ਦੇ ਨਾਲ ਉੱਥੇ ਇਹਨਾਂ ਨੇ ਮੇਅਰ ਬਣਾ ਦਿੱਤਾ। ਇਹ ਲੋਕ ਗੱਲਾਂ ਕਰਨਗੇ ਜੀ, ਜਿਹੜੇ ਆਮ ਆਦਮੀ ਪਾਰਟੀ ਵਾਲੇ ਹੋਈ ਇਸੇ ਕੰਮ ਤੇ ਗਏ, ਇਹਨਾਂ ਨੂੰ ਪਤਾ ਕਿ ਲੋਕਾਂ ਨੇ ਸਾਨੂੰ ਨਕਾਰ ਦਿੱਤਾ ਤੇ ਇਹ ਆਉਣ ਵਾਲੇ ਚੰਦ ਦਿਨਾਂ 'ਚ ਤੁਹਾਡੇ ਸਾਹਮਣੇ ਨਤੀਜੇ ਹੋਣਗੇ।
ਮੇਰਾ ਜੀ ਨਾਮ ਮਨੋਜ ਕੁਮਾਰ ਹੈ ਜੀ, ਬਾਰਾਂ ਨੰਬਰ ਵਾਰਡ ਦਾ ਉਮੀਦਵਾਰ ਆ।
ਕੀ ਮੁਸ਼ਕਲ ਆ ਰਹੀਆਂ ਤੁਹਾਨੂੰ?
ਮੁਸ਼ਕਲ ਇਹ ਆ ਰਹੀ ਹੈ ਕਿ ਜੀ ਅੱਜ ਅ, ਪੇਪਰਾਂ ਦੀ ਫਾਰਮੈਲਿਟੀ ਕਰਨੀ ਸੀਗੀ, ਜਿਹੜੀ ਕਮੀ ਪੇਸ਼ੀ ਸੀਗੀ ਥੋੜੀ ਬਹੁਤੀ, ਤੇ ਮੈਂ ਆਪਣੀ ਕ- ਜਿਹੜੀ ਫਾਰਮੈਲਿਟੀ ਸੀ ਉਹ ਕਰਨ ਦਿਆ ਕਰ ਰਿਹਾ ਆ ਤੇ ਪੇਪਰ ਲੈ ਕੇ ਜਾ ਰਿਹਾ, ਉਹ ਪੇਪਰ ਫੜ ਹੀ ਨਹੀਂ ਰਹੇ ਅੱਗੇ, ਉਹ ਅੰਦਰ ਹੀ ਨਹੀਂ ਜਾਣ ਦਿੰਦੇ, ਬਾਹਰ ਹੀ ਬੈਠੇ ਰਹੋ, ਬੈਠੇ ਰਹੋ, ਟਾਈਮ ਕੱਢ ਰਹੇ ਨੇ, ਤਿੰਨ ਵਜੇ ਤੱਕ ਵੇਟ ਕਰੋ, ਤੇ ਉਹ ਚੀਜ਼ ਦੀ ਦਿੱਕਤ ਆ ਰਹੀ ਹੈ। ਤੋ ਇਹੀ ਕਿਹਾ ਜਾ ਰਿਹਾ ਜੀ, ਤਿੰਨ ਵਜੇ ਤੋਂ ਬਾਅਦ ਆਇਓ, ਤਿੰਨ ਵਜੇ ਤੋਂ ਬਾਅਦ ਆਇਓ।
ਕਾਰ ਕੀ ਕਿਹਾ ਜਾ ਰਿਹਾ ਤੁਹਾਨੂੰ?
ਪੇਪਰ ਸਬਮਿਟ ਨਹੀਂ ਕਰ ਰਹੇ, ਪੇਪਰ ਫੜ ਹੀ ਨਹੀਂ ਰਹੇ ਔਰ ਆਫਿਸ ਦੇ ਅੰਦਰ ਨਹੀਂ ਵੜਨ ਦੇ ਰਹੇ।
ਕੀ ਮਨਸ਼ਾ ਲੱਗਦੀ ਉਹਨਾਂ ਦੀ?
ਤੇ ਮਨਸ਼ਾ ਇਹੀ ਹੈ ਜੀ, ਅ, ਇਹ ਤੇ ਸ਼ਰੇਆਮ ਹੀ ਦਿਖ ਰਿਹਾ, ਸਾਰਿਆਂ ਨੂੰ ਦਿਖ ਰਿਹਾ ਹੈ ਕਿ ਵੀ ਭਾਰਤੀ ਜਨਤਾ ਪਾਰਟੀ ਦਾ ਡਰ ਆ, ਸੱਤਾਧਾਰੀ ਪਾਰਟੀਆਂ ਨੂੰ ਇਹ ਡਰ ਆ, ਇਹ ਮੈਸੇਜ ਆ ਰਿਹਾ ਬਸ।
ਤਰੀਕਾ ਮਾਰ।
ਕੀ ਕਹਿਣਾ ਚਾਹੋਗੇ ਪ੍ਰਸ਼- ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਂ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਚੋਣ ਕਮਿਸ਼ਨਰ ਨੂੰ ਕੀ ਕਹਿਣਾ ਚਾਹੁੰਦੇ?
ਜੀ, ਮੈਂ ਤਾਂ ਇਹੀ ਕਹਿ- ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਅੱਜ ਦਾ ਦਿਨ ਰੱਖਿਆ ਹੈ ਕਿ ਪੇਪਰ ਫਾਰਮੈਲਿਟੀ ਦਾ ਰੱਖਿਆ ਆ ਤੇ ਉਹਦੀ ਕੋਈ ਕਮੀ ਪੇਸ਼ੀ ਹੈਗੀ ਆ ਤੇ ਉਹ ਕਰਨ ਦੇ। ਤੇ ਚਲੋ ਸਾਰੀਆਂ ਪਾਰਟੀਆਂ ਨੇ ਆਪਣੇ ਪੇਪਰ ਦਰਜ ਕਰਾਤੇ ਆ, ਦੇਤੇ ਆ, ਕੋਈ ਕਮੀ ਪੇਸ਼ੀ ਆ ਪੂਰੀ, ਸਾਰਿਆਂ ਨੂੰ ਬਾਰ-ਬਾਰ ਤਿੰਨ ਤਿੰਨ ਚਾਰ ਚਾਰ ਚੱਕਰ ਲੱਗ ਰਹੇ ਆ ਤੇ ਮੇਰੇ ਪਹਿਲੇ ਚੱਕਰ ਦੇ ਵਿੱਚ ਹੀ ਪੇਪਰ ਨਹੀਂ ਸਬਮਿਟ ਮਤਲਬ ਲੈ ਰਹੇ ਹੋ।
ਇੱਕ ਸਵਾਲ ਉੱਠਦਾ ਕਿ ਬਾਰਾਂ ਵਾਰਡ ਦੇ ਵਿੱਚ ਕਿਉਂ ਇਹ ਅਜਿਹਾ ਕੀਤਾ ਜਾ ਰਿਹਾ?
ਬਾਰਾਂ ਵਾਰਡ ਦੇ ਵਿੱਚ ਇਸ ਕਰਕੇ ਉੱਠ ਰਿਹਾ ਜੀ, ਇਹ ਆਪਣੇ ਬਾਰਾਂ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੀ ਇਸ ਟਾਈਮ ਨੁਮਾਇੰਦਾ ਹੈ ਔਰ ਇਹ ਦੇਖਿਆ ਜਾਂਦਾ ਹੈ ਕਿ ਵੀ ਇਹ ਸਰੇਆਮ ਧੱਕਾ ਚੱਲ ਰਿਹਾ ਆਮ ਆਦਮੀ ਪਾਰਟੀ ਦਾ।